ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿਸ ਦੇ ਕਿ ਆਪਾਂ ਦੋ ਭਾਗ ਪਹਿਲਾਂ ਪਾ ਚੁੱਕੇ ਹਾਂ। ਕਹਾਣੀ ਦਾ ਨਾਮ ਹੈ ਇੱਕ ਉਡੀਕ। ਅੱਜ ਆਪਾਂ ਤੀਜੇ ਭਾਗ ਦੀ ਗੱਲ ਕਰਦੇ ਹਾਂ। ਜੇ ਤੁਸੀਂ ਪਿਛਲੇ ਭਾਗ ਨਹੀਂ ਸੁਣੇ ਤਾਂ ਪਿੱਛੇ ਜਾ ਕੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅੱਜ ਆਪਾਂ ਤੀਜੇ ਭਾਗ ਦੀ ਗੱਲ ਕਰਦੇ ਹਾਂ। ਅੰਜਲੀ ਕੁਝ ਹੀ ਦਿਨਾਂ ਵਿੱਚ ਰਾਵੀ ਤੇ ਕਾਰਤਿਕ ਨਾਲ ਘੁਲ ਮਿਲ ਗਈ। ਉਹ ਦੋਵੇਂ ਘਰੇ ਹੁੰਦੇ ਵੀ ਅੰਜਲੀ ਬਾਰੇ ਹੀ ਗੱਲਾਂ ਕਰਦੇ, ਆਪਣੇ ਪਾਪਾ ਨੂੰ ਵੀ ਦੱਸਦੇ। ਕੁਲਦੀਪ ਨੇ ਨੇਹਾ ਨੂੰ ਪੁੱਛਿਆ ਕਿ ਇਹ ਕਿਹਦੀ ਗੱਲ ਕਰਦੇ ਨੇ? ਉਹ ਰਾਵੀ ਤੇ ਕਾਰਤਿਕ ਦੀ ਨਵੀਂ ਦੋਸਤ ਏ ਅੰਜਲੀ। ਉਹ ਪਹਾੜੀ ਦੇ ਉੱਪਰ ਜੋ ਘਰ ਪਏ ਹੋਏ ਨੇ ਨਾ, ਉੱਥੋਂ ਰਹਿੰਦੀ ਏ, ਉੱਥੇ ਹੀ ਰਹਿੰਦੀ ਏ। ਦਿਨ ਵੇਲੇ ਹੇਠਾਂ ਇਹਨਾਂ ਨਾਲ ਖੇਡਣ ਆ ਜਾਂਦੀ ਐ। ਬਹੁਤ ਹੀ ਪਿਆਰੀ ਕੁੜੀ ਐ, ਨੇਹਾ ਨੇ ਦੱਸਿਆ। ਕਦੇ-ਕਦੇ ਨੇਹਾ ਵੀ ਘਰ ਦੇ ਪਿਛਲੇ ਪਾਸੇ ਪਾਰਕ ਦੇ ਸਾਹਮਣੇ ਬੈਠ ਜਾਂਦੀ। ਉਹ ਤਿੰਨੋਂ ਖੇਡਦੇ ਰਹਿੰਦੇ ਨੇ ਤੇ ਨੇਹਾ ਦੇਖਦੀ। ਜੇ ਕੁਝ ਖਾਣ ਨੂੰ ਬਣਾਇਆ ਹੁੰਦਾ ਤਾਂ ਆਵਾਜ਼ ਲਗਾ ਦਿੰਦੀ। ਅੰਜਲੀ ਦੀ ਇੱਕ ਆਦਤ ਸੀ, ਉਹ ਬਾਹਰ ਦਾ ਖਾਣਾ ਨਹੀਂ ਸੀ ਖਾਂਦੀ। ਇੱਕ ਦਿਨ ਨੇਹਾ ਨੇ ਉਹਨੂੰ ਵੀ ਆਵਾਜ਼ ਲਗਾਈ, ਪਰ ਅੰਜਲੀ ਨੇ ਮਨ੍ਹਾ ਕਰ ਦਿੱਤਾ। ਨੇਹਾ ਦੇ ਪੁੱਛਣ 'ਤੇ ਉਹਨੇ ਦੱਸਿਆ ਕਿ ਮੈਨੂੰ ਮੰਮੀ ਨੇ ਬਾਹਰ ਕਿਸੇ ਕੋਲੋਂ ਵੀ ਕੁਝ ਲੈ ਕੇ ਖਾਣ ਤੋਂ ਮਨ੍ਹਾ ਕੀਤਾ ਹੋਇਆ। ਨੇਹਾ ਨੂੰ ਉਹਦੀ ਇਹ ਗੱਲ ਪਸੰਦ ਆਈ। ਉਹਨੇ ਫੇਰ ਦੁਬਾਰਾ ਫੋਰਸ ਵੀ ਨਹੀਂ ਕੀਤਾ, ਕਿਉਂਕਿ ਨੇਹਾ ਨੇ ਸੋਚਿਆ ਕਿਸੇ ਦਿਨ ਅੰਜਲੀ ਦੀ ਮੰਮੀ ਨੂੰ ਮਿਲਾਂਗੇ, ਜਿੰਨਾ ਚਿਰ ਉਹ ਭਰੋਸਾ ਨਹੀਂ ਕਰਨਗੇ ਆਪਾਂ ਇਹਨੂੰ ਫੋਰਸ ਨਹੀਂ ਕਰਦੇ। ਪਰ ਉਹ ਅੰਜਲੀ ਨਾਲ ਗੱਲਾਂ ਜ਼ਰੂਰ ਕਰਦੀ ਕਿ ਤੂੰ ਪੜ੍ਹਦੀ ਕਿੱਥੇ ਆਂ, ਤੂੰ ਇਹੀ ਕੱਪੜੇ ਪਾ ਕੇ ਕਿਉਂ ਆਉਂਦੀ ਆਂ? ਉਹ ਇਹ ਕਹਿ ਦਿੰਦੀ ਕਿ ਖੇਡਣ ਲਈ ਇਹ ਮੇਰੀ ਫੇਵਰੇਟ ਡਰੈਸ ਹੈ। ਵਿੱਚ ਦੀ ਕਦੇ-ਕਦੇ ਉਹ ਨਾ ਆਉਂਦੀ ਖੇਡਣ। ਉਸ ਦਿਨ ਰਾਵੀ ਤੇ ਕਾਰਤਿਕ ਉਡੀਕਦੇ। ਇਸੇ ਤਰ੍ਹਾਂ ਹੁਣ ਚਾਰ ਦਿਨ ਹੋ ਗਏ ਸਨ, ਅੰਜਲੀ ਆਈ ਨਹੀਂ ਸੀ। ਪਹਿਲੇ ਦੋ ਦਿਨ ਤਾਂ ਉਹਨਾਂ ਨੇ ਗੌਲਿਆ ਨਾ ਵੀ ਚਲੋ ਆ ਜਾਊ, ਪਰ ਚਾਰ ਦਿਨ ਬੀਤ ਗਏ ਤਾਂ ਉਹਨਾਂ ਨੂੰ ਥੋੜ੍ਹੀ ਚਿੰਤਾ ਹੋਈ। ਨੇਹਾ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਅੰਜਲੀ ਕਿਉਂ ਨਹੀਂ ਆ ਰਹੀ। ਬੱਚਿਆਂ ਦੇ ਪੁੱਛਣ 'ਤੇ ਉਹਨੇ ਇੰਨਾ ਕੁ ਕਹਿ ਦਿੱਤਾ ਕਿ ਸ਼ਾਇਦ ਕਿਤੇ ਗਈ ਹੋਵੇ ਆਪਣੇ ਮੰਮੀ ਪਾਪਾ ਨਾਲ। ਰਾਵੀ ਬੋਲੀ ਕਿ ਅਸੀਂ ਉਹਨਾਂ ਦੇ ਘਰੇ ਪੁੱਛ ਕੇ ਆਈਏ, ਪਰ ਨੇਹਾ ਨੇ ਇਹ ਕਹਿੰਦੇ ਮਨ੍ਹਾ ਕਰ ਦਿੱਤਾ ਕਿ ਤੁਸੀਂ ਰਹਿਣ ਦਿਓ, ਕੱਲ੍ਹ ਨੂੰ ਮੈਂ ਆਪ ਜਾ ਕੇ ਪਤਾ ਕਰ ਲਊਂ। ਉਹ ਕੁੱਲੂ 'ਚ ਅਜੇ ਨਵੇਂ-ਨਵੇਂ ਆਏ ਸਨ। ਨੇਹਾ ਕਿਸੇ 'ਤੇ ਜ਼ਿਆਦਾ ਭਰੋਸਾ ਨਹੀਂ ਸੀ ਕਰ ਸਕਦੀ। ਇਸੇ ਲਈ ਉਹਨੇ ਆਪ ਅੰਜਲੀ ਦੇ ਘਰ ਜਾਣ ਦਾ ਫੈਸਲਾ ਕੀਤਾ। ਉਸ ਰਾਤ ਕੁਲਦੀਪ ਘਰ ਆਇਆ ਤਾਂ ਕਹਿੰਦਾ ਕਿ ਮੈਨੂੰ ਦੋ ਦਿਨ ਦੀ ਛੁੱਟੀ ਹੈ, ਜੇ ਕਿਸੇ ਪਾਸੇ ਘੁੰਮਣ ਜਾਣਾ ਹੋਵੇ ਤਾਂ ਮੈਨੂੰ ਦੱਸ ਦਿਓ।
ਸਾਰੇ ਇਹ ਸੁਣ ਕੇ ਬਹੁਤ ਖੁਸ਼ ਹੋਏ, ਕਿਉਂਕਿ ਜਦੋਂ ਕੁਲਦੀਪ ਦੀ ਡਿਊਟੀ ਸ਼ੁਰੂ ਹੋਈ ਸੀ ਤਾਂ ਕਿਤੇ ਘੁੰਮਣ ਨਹੀਂ ਸੀ ਜਾਇਆ ਗਿਆ। ਬਹੁਤ ਸਾਰੀਆਂ ਥਾਵਾਂ ਰਹਿੰਦੀਆਂ ਸਨ ਦੇਖਣ ਵਾਲੀਆਂ। ਕੁਲਦੀਪ ਨੇ ਦੱਸਿਆ ਕਿ ਰੇਲਵੇ ਸਟੇਸ਼ਨ ਦੇ ਨੇੜੇ ਬਹੁਤ ਸੋਹਣੀ ਥਾਂ ਹੈ, ਸੈਲਾਨੀ ਉੱਥੇ ਘੁੰਮਣ ਆਉਂਦੇ ਨੇ। ਮੇਰੇ ਨਾਲ ਦੇ ਸਾਥੀ ਵੀ ਆਪਣੀ ਫੈਮਿਲੀ ਨੂੰ ਲੈ ਕੇ ਜਾਂਦੇ ਨੇ। ਸਾਰਿਆਂ ਨੇ ਹਾਮੀ ਭਰੀ ਕਿ ਹਾਂ, ਆਪਾਂ ਉੱਥੇ ਹੀ ਚੱਲਾਂਗੇ। ਅਗਲੇ ਦਿਨ ਸਵਖਤੇ ਹੀ ਜਾਣ ਲਈ ਸਭ ਤਿਆਰ ਹੋ ਗਏ। ਟੈਕਸੀ ਵਾਲਾ ਵੀ ਆ ਗਿਆ, ਪਰ ਇੰਨੇ ਨੂੰ ਕੁਲਦੀਪ ਨੂੰ ਫੋਨ ਆ ਗਿਆ। ਆਰਡਰ ਸੀ ਕਿ ਕੋਈ ਜ਼ਰੂਰਤ ਪੈ ਗਈ ਹੈ, ਹੁਣੇ ਹੀ ਪੋਸਟ ਜੁਆਇਨ ਕਰੋ। ਨੇਹਾ ਤੇ ਬੱਚਿਆਂ ਦਾ ਸਾਰਾ ਚਾਅ ਉਤਰ ਗਿਆ, ਪਰ ਕੁਲਦੀਪ ਨੇ ਆਖਿਆ ਕਿ ਮੈਂ ਨਹੀਂ ਜਾ ਸਕਦਾ। ਫਿਰ ਕੀ ਹੋਇਆ, ਤੁਸੀਂ ਸਾਰੇ ਤਾਂ ਚਲੇ ਜਾਓ, ਪਰ ਪਾਪਾ ਤੁਹਾਡੇ ਬਿਨਾਂ ਮਜ਼ਾ ਨਹੀਂ ਆਉਣਾ, ਕਾਰਤਿਕ ਬੋਲਿਆ। ਕੁਲਦੀਪ ਕਹਿੰਦਾ, ਪਰ ਕੀ ਕਰੀਏ ਬੇਟਾ, ਮਜਬੂਰੀ ਹੈ। ਤੁਸੀਂ ਸਾਰੇ ਜਾਓ ਤੇ ਖੂਬ ਇੰਜੋਏ ਕਰਨਾ, ਓਕੇ। ਉਹਨਾਂ ਨੂੰ ਤੋਰ ਕੇ ਕੁਲਦੀਪ ਪੋਸਟ ਲਈ ਰਵਾਨਾ ਹੋ ਗਿਆ। ਨੇਹਾ ਬੱਚਿਆਂ ਨਾਲ ਉਸ ਜਗ੍ਹਾ ਪਹੁੰਚ ਗਈ। ਉਹ ਥਾਂ ਵਾਕਈ ਬਹੁਤ ਸੋਹਣੀ ਸੀ। ਸਪੈਸ਼ਲ ਸੈਲਾਨੀਆਂ ਲਈ ਬਣਾਈ ਗਈ ਸੀ। ਬੱਚਿਆਂ ਦੀਆਂ ਐਕਟੀਵਿਟੀਜ਼ ਲਈ ਬਹੁਤ ਕੁਝ ਸੀ। ਸਾਹਮਣੇ ਬਰਫ਼ ਨਾਲ ਲੱਦੇ ਪਹਾੜ ਇੱਕ ਤਰ੍ਹਾਂ ਦੀ ਜੰਨਤ ਹੀ ਸੀ। ਉਹ ਪਾਰਕ ਰੇਲਵੇ ਸਟੇਸ਼ਨ ਦੇ ਬਿਲਕੁਲ ਨੇੜੇ ਸੀ। ਪਾਰਕ ਦੇ ਨਾਲ ਦੀ ਹੀ ਗੱਡੀ ਦੀ ਲਾਈਨ ਸੀ। ਲਾਈਨ ਦੇ ਪਰਲੇ ਪਾਸੇ ਛੋਟਾ ਜਿਹਾ ਕਬਰਸਤਾਨ ਤੇ ਸ਼ਮਸ਼ਾਨ ਘਾਟ ਨਾਲ-ਨਾਲ ਸਨ। ਬੱਚੇ ਉੱਧਰ ਨਾ ਚਲੇ ਜਾਣ, ਇਸ ਲਈ ਇੱਕ ਛੋਟੀ ਜਿਹੀ ਕੰਧ ਬਣਾਈ ਗਈ ਸੀ। ਕਾਰਤਿਕ ਤੇ ਰਾਵੀ ਨੇ ਬਹੁਤ ਇੰਜੋਏ ਕੀਤਾ। ਹਰ ਖੇਡ ਖੇਡ ਕੇ ਦੇਖੀ। ਤਰ੍ਹਾਂ-ਤਰ੍ਹਾਂ ਦੀ ਐਕਟੀਵਿਟੀਜ਼ ਦਾ ਆਨੰਦ ਲਿਆ। ਇਹ ਉਹਨਾਂ ਦੀ ਜ਼ਿੰਦਗੀ ਦਾ ਬੈਸਟ ਦਿਨ ਸੀ। ਦੁਪਹਿਰ ਹੋਈ ਤਾਂ ਭੁੱਖ ਲੱਗ ਆਈ। ਨੇਹਾ ਨੂੰ ਪਹਿਲਾਂ ਹੀ ਪਤਾ ਸੀ, ਇਸ ਲਈ ਉਹ ਖਾਣ-ਪੀਣ ਦਾ ਸਮਾਨ ਨਾਲ ਲੈ ਕੇ ਆਈ ਸੀ। ਤਿੰਨੋਂ ਜਣੇ ਪਾਰਕ ਦੇ ਇੱਕ ਸਾਈਡ 'ਤੇ ਜਾ ਕੇ ਆਰਾਮ ਨਾਲ ਖਾਣ ਲੱਗੇ। ਥੋੜ੍ਹੀ ਦੇਰ ਬਾਅਦ ਰਾਵੀ ਨੇ ਛੋਟੀ ਉਂਗਲੀ ਦਿਖਾ ਕੇ ਕਿਹਾ, ਮੈਂ ਵਾਸ਼ਰੂਮ ਜਾਣਾ। ਨੇਹਾ ਬੋਲੀ, ਤੂੰ ਪਹਿਲਾਂ ਕਿਉਂ ਨਹੀਂ ਆਖਿਆ, ਉੱਥੇ ਅੰਦਰ ਵਾਸ਼ਰੂਮ ਬਣੇ ਹੋਏ ਆ। ਜਦੋਂ ਇੱਥੇ ਦੂਰ ਆ ਗਏ ਉਦੋਂ ਬੋਲੀ। ਉੱਥੇ ਸਾਹਮਣੇ ਹੀ ਝਾੜੀਆਂ ਸਨ। ਨੇਹਾ ਨੇ ਕਿਹਾ ਕਿ ਤੂੰ ਇੱਥੇ ਹੀ ਚਲੀ ਜਾ। ਨੇਹਾ ਆਪ ਵੀ ਉਹਦੇ ਨਾਲ ਹੀ ਗਈ। ਕਾਰਤਿਕ ਨੂੰ ਸਮਾਨ ਦੇ ਕੋਲ ਛੱਡ ਗਈਆਂ। ਉਹ ਇਹ ਉਹੀ ਸਾਈਡ ਸੀ ਜਿੱਧਰ ਗੱਡੀ ਦੀ ਲਾਈਨ ਸੀ ਤੇ ਕਬਰਸਤਾਨ ਸੀ। ਬਾਕੀ ਰਹਿੰਦੀ ਵੀਡੀਓ ਅਗਲੇ ਭਾਗ ਵਿੱਚ। ਅਗਲਾ ਭਾਗ ਤੁਹਾਨੂੰ ਹਿਲਾ ਕੇ ਰੱਖ ਦੇਵੇਗਾ, ਇਸ ਲਈ ਵੇਟ ਕਰਨਾ ਔਰ ਵੀਡੀਓ ਜਿਹੜੀ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓ ਤੁਹਾਨੂੰ ਮਿਲ ਸਕਣ।